ਕਰੋੜਪਤੀ ਤੇ ਲੱਖਪਤੀ ਬਣਾਉਣ ਵਾਲੇ ਗਾਂਧੀ ਬ੍ਰਦਰਜ਼ ਦਾ 2026 ਦੇ ਵਿੱਚ ਇਨਾਮਾਂ ਦੀ ਝੜੀ ਜਿਹੜੀ ਆ ਉਹ ਲੱਗ ਚੁੱਕੀ ਹੋਈ ਹੈ। ਮੰਥਲੀ ਲੋਟਰੀ ਪਾਈ ਸੀ, ਕਿੰਨੇ ਦਾ ਇਨਾਮ ਲੱਗਿਆ?
ਜੀ ਸਰ, 5 ਲੱਖ ਰੁਪਏ ਦਾ।
ਕੰਮ ਕੀ ਕਰਦੇ ਹੋ?
ਜੀ ਮੈਂ ਬੂਟ ਪਾਲਿਸ਼ ਦਾ ਕੰਮ ਕਰਦਾ ਹਾਂ, ਗੇੜਾ ਲਾਉਂਦਾ ਪਿੰਡਾਂ ਦੇ ਵਿੱਚ ਗੇੜਾ ਲਾਉਂਦਾ। ਲੋੜ ਤਾਂ ਸੀਗੀ, ਜੈਸੇ ਕਿ ਕਰਜ਼ਾ ਵੀ ਹੈਗਾ ਆ ਤੇ ਚਲੋ ਮਾੜਾ ਮੋਟਾ ਉਤਰ ਜੂਗਾ ਕੁਛ। ਚਾਰ ਗੁੱਡੀਆਂ ਮੇਰੇ, ਇੱਕ ਕਾਕਾ ਆ ਤੇ ਉਹਨਾਂ ਦੇ ਨਾਂ ਕਰਵਾ ਦੂੰਗਾ ਜੋ ਵੀ ਆ।
ਗਾਹਕ ਦੇ ਮੂੰਹ ਤੋਂ ਜਦ ਲਫ਼ਜ਼ ਸੁਣੀਦਾ ਨਾ, ਤੇ ਉਸ ਤੋਂ ਵੱਡੀ ਕੋਈ ਕਮਾਈ ਨਹੀਂ। ਤੇ ਰਹੀ ਗੱਲ, ਇਹਨਾਂ ਦਾ ਪ੍ਰਾਈਸ 5 ਲੱਖ ਦਾ ਲੱਗਿਆ। ਇਸ ਤੋਂ ਪਹਿਲਾਂ 31 ਅਕਤੂਬਰ ਹੁਸ਼ਿਆਰਪੁਰ ਕਰੋੜ ਦਾ ਵੀ ਲੱਗਿਆ ਸੀ, ਤੁਸੀਂ ਦੇਖਿਆ ਹੋਣਾ।
ਹਾਂਜੀ ਹਾਂਜੀ, ਪਤਾ ਆ, ਪਤਾ ਆ।
ਕਿਹੜਾ ਜਾਦੂ ਚਲਾਇਆ ਇਹੋ ਜਿਹਾ ਜਿਹੜੇ ਲਗਾਤਾਰ ਇਨਾਮ ਤੇ ਇਨਾਮ ਨਿਕਲਦੇ ਆ ਰਹੇ ਨੇ, ਕੋਈ ਲੋਟਰੀ ਖਾਲੀ ਨਹੀਂ ਜਾ ਰਹੀ?
ਅੱਜ ਜਾਦੂ ਦੱਸ ਦਈਏ ਲੋਕਾਂ ਨੂੰ।
ਜਿਹੜੇ ਲੋਕ ਲੋਟਰੀ ਖਰੀਦਣਾ ਚਾਹੁੰਦੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀ ਕਿਹੜੀ ਲੋਟਰੀ ਖਰੀਦ ਸਕਦੇ ਨੇ?
ਆਜੋ ਦੇਖ ਲਓ, ਲੋਹੜੀ ਬੰਪਰ ਦੇਖ ਰਹੇ ਹੋ, ਹੋਲੀ ਬੰਪਰ ਸੌਰੀ ਜੀ, 3 ਕਰੋੜ ਵਾਲੀ।
ਅਨੇਕਾਂ ਲੋਕਾਂ ਨੂੰ ਕਰੋੜਪਤੀ ਤੇ ਲੱਖਪਤੀ ਬਣਾਉਣ ਵਾਲੇ ਗਾਂਧੀ ਬ੍ਰਦਰਜ਼ ਦਾ 2026 ਦੇ ਵਿੱਚ ਇਨਾਮਾਂ ਦੀ ਝੜੀ ਜਿਹੜੀ ਆ ਉਹ ਲੱਗ ਚੁੱਕੀ ਹੋਈ ਹੈ, ਕਿਉਂਕਿ ਲਗਾਤਾਰ ਇਹਨਾਂ ਦੀ ਦੁਕਾਨ ਤੋਂ ਇਨਾਮ ਜਿਹੜੇ ਨੇ ਲੱਗਦੇ ਜਾ ਰਹੇ ਨੇ। ਅੱਜ ਫਿਰ ਇੱਕ ਵਿਨਰ ਜਿਹੜਾ ਇਹਨਾਂ ਦੀ ਦੁਕਾਨ ਦੇ ਉੱਤੇ ਪਹੁੰਚਿਆ। ਦੁਕਾਨ ਹੈ ਲੁਧਿਆਣਾ ਦੇ ਰੇਲਵੇ ਸਟੇਸ਼ਨ ਵਾਲੀ 70 ਨੰਬਰ ਦੁਕਾਨ। ਤਾਂ ਸਿੱਧਾ ਵਿਨਰ ਦੇ ਨਾਲ ਗੱਲਬਾਤ ਕਰਦੇ ਹਾਂ ਕਿੰਨੇ ਦਾ ਇਨਾਮ ਲੱਗਿਆ, ਕਿਉਂਕਿ ਮੰਥਲੀ ਲੋਟਰੀ ਦੇ ਵਿੱਚ ਇਨਾਮ ਲੱਗਿਆ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਜੀ ਰਾਜਕੁਮਾਰ।
ਮੰਥਲੀ ਲੋਟਰੀ ਪਾਈ ਸੀ, ਕਿੰਨੇ ਦਾ ਇਨਾਮ ਲੱਗਿਆ?
ਜੀ ਸਰ, 5 ਲੱਖ ਰੁਪਏ ਦਾ।
ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ, ਤੁਹਾਡਾ ਇਨਾਮ ਲੱਗਿਆ, ਤੀਜਾ ਇਨਾਮ ਹੈ।
ਹਾਂਜੀ, ਤੀਜਾ ਇਨਾਮ ਆ।
ਸੋ ਪਹਿਲੀ ਵਾਰੀ ਲੋਟਰੀ ਪਾਈ ਆ, ਅੱਗੇ ਵੀ ਲੋਟਰੀ ਪਾਉਂਦੇ ਹੋ?
ਨਹੀਂ, ਮੈਂ ਅੱਗੇ ਵੀ ਪਾਈਆਂ ਸੀ ਤੇ ਮੇਰੀ ਇਹਨਾਂ ਕੋਲ ਮੈਂ ਅੱਜ ਹੀ ਆਇਆ, ਉਸੇ ਟਾਈਮ ਆਇਆ ਸੀਗਾ ਤੇ ਮੈਂ ਹੁਸ਼ਿਆਰਪੁਰ ਤੋਂ ਵੀ ਲਈਆਂ ਸੀਗੀਆਂ, ਉੱਥੇ ਮੇਰੀ ਨਹੀਂ ਲੱਗੀ ਸੀਗੀ। ਮੈਂ ਕਿਹਾ ਅੱਜ ਇਹਨਾਂ ਕੋਲ ਜਾਵਾਂਗਾ, ਅੰਕਲ ਉਹਨਾਂ ਕੋਲ ਜਾਵਾਂਗਾ, ਗਾਂਧੀ ਬ੍ਰਦਰ ਵਾਲਿਆਂ ਦੇ, ਬੜੇ ਫੇਮਸ ਹੈ, ਬੜੇ ਮਸ਼ਹੂਰ ਹੈ। ਨਾਲੇ ਸਭ ਤੋਂ ਵੱਡੀ ਗੱਲ ਇਹ, ਇਹਨਾਂ ਦੀ ਮੈਂ ਮਿਹਨਤ ਤੇ ਇਹਨਾਂ ਮੈਂ ਸਲੂਟ ਕਰਦਾ ਆ ਇਸ ਕਰਕੇ, ਕਿਉਂਕਿ ਮੈਨੂੰ ਨਾ ਇਹਨਾਂ ਦਾ ਹਿਸਾਬ ਕਿਤਾਬ ਬਿਲਕੁਲ ਇੱਕ ਨੰਬਰ, ਬਿਲਕੁਲ ਨਾ ਇੱਕ ਨੰਬਰ ਕੰਮ ਜਿਹਨੂੰ ਕਹਿੰਦੇ ਆ, ਇੱਕ ਨੰਬਰ ਕੰਮ ਕਰਦੇ ਆ ਤੇ ਕਿਸੇ ਦਾ ਦੂਜਾ ਨਹੀਂ ਕਰਦੇ ਆ। ਠੀਕ ਹੈ ਜੀ। ਤੇ ਜਿਹਦੀ ਅਗਲੇ ਦੀ ਮਿਹਨਤ ਵਾ, ਜਿਹੜਾ ਅਗਲੇ ਦਾ ਬਣਦਾ ਆ, ਉਹ ਦੇ ਕੇ ਆਪਣਾ ਕਰਦੇ ਆ ਜੀ ਇਹ। ਹਾਂਜੀ ਜੀ, ਮੈਂ ਹੁਸ਼ਿਆਰਪੁਰ ਦਾ।
ਕਿੱਥੋਂ ਦੇ ਰਹਿਣ ਵਾਲੇ ਹੋ? ਹੁਸ਼ਿਆਰਪੁਰ ਤੋਂ ਸਪੈਸ਼ਲ ਲੁਧਿਆਣੇ ਤੁਸੀਂ ਟਿਕਟ ਪਾਉਣ ਦੇ ਲਈ ਆਏ ਸੀ ਗਾਂਧੀ ਬ੍ਰਦਰਜ਼ ਦੀ ਦੁਕਾਨ ਤੇ।
ਜੀ ਹਾਂਜੀ ਹਾਂਜੀ ਹਾਂਜੀ, ਸਪੈਸ਼ਲ ਆਇਆ ਸੀਗਾ ਜੀ।
ਪਹਿਲੀ ਵਾਰੀ ਟਿਕਟ ਪਾਈ ਤੇ ਪਹਿਲੀ ਵਾਰ 'ਚ ਹੀ ਇਨਾਮ ਲੱਗ ਗਿਆ।
ਫਸਟ ਟਾਈਮ ਮੇਰੀ ਲੱਗ ਗਈ ਜੀ, ਇਹ 'ਚ ਕੋਈ ਸ਼ੱਕ ਨਹੀਂ, ਜੋ ਸੱਚ ਆ ਸੱਚ ਆ।
ਸੋ ਨੈਟ ਤੇ ਵੀਡੀਓ ਦੇਖੀ ਸੀ, ਸੁਣਿਆ ਸੀ ਵੀ ਗਾਂਧੀ ਬ੍ਰਦਰਜ਼ ਦੀ।
ਜੀ ਮੈਂ ਇਹਨਾਂ ਨੂੰ ਕੰਟੀਨਿਊ ਦੇਖਦਾ, ਇਹਨਾਂ ਨੂੰ ਮੈਂ ਕੰਟੀਨਿਊ ਦੇਖਦਾ, ਡੇਲੀ ਦੇਖਦਾ ਆ। ਮੈਂ ਇਹਨਾਂ ਦੀ ਆਈਡੀ ਤੇ ਮੈਂ ਮੈਸੇਜ ਵੀ ਕਰਦਾ ਹੁੰਦਾ ਇਹਨਾਂ ਨੂੰ, ਸਤਿ ਸ਼੍ਰੀ ਅਕਾਲ ਵੀ ਕਰਦਾ ਆ। ਮੈਨੂੰ ਰਿਪਲਾਈ ਦਾ ਚਲੋ ਕੋਈ ਗੱਲ ਨਹੀਂ, ਪਰ ਮੈਨੂੰ ਮੈਂ ਆਪਣੇ ਵੱਲੋਂ ਇਹਨਾਂ ਨੂੰ ਰਿਪਲਾਈ ਕਦੀ ਗੁੱਡ ਮਾਰਨਿੰਗ ਦਾ, ਕਦੀ ਇਹਨਾਂ ਨੂੰ ਅੰਕਲ ਜੀ ਸਤਿ ਸ਼੍ਰੀ ਅਕਾਲ, ਅੰਕਲ ਜੀ ਮੈਂ ਤੁਹਾਡੇ ਕੋਲ ਪਹੁੰਚਣ ਵਾਲਾ ਆ, ਇਸ ਵਾਰ ਮੈਂ ਤੁਹਾਡੇ ਕੋਲ ਜ਼ਰੂਰ ਆਵਾਂਗਾ। ਪਰ ਮੈਂ ਇਹਨਾਂ ਕੋਲ ਪਹੁੰਚਿਆ, ਮੈਂ ਇਹਨਾਂ ਕੋਲ ਆਇਆ, ਮੈਂ ਟਿਕਟ ਲੈ ਕੇ ਗਿਆ, ਮੇਰੀ ਪਾਸ ਵੀ ਹੋ ਗਈ। ਬੜਾ ਮੈਨੂੰ ਨਾ, ਮੈਂ ਤੁਹਾਨੂੰ ਕੀ ਦੱਸ ਸਕਦਾ ਭਾਈ, ਬੜਾ।
ਕੱਲੀ ਆਹੀ 200 ਵਾਲੀ ਟਿਕਟ ਲਈ ਸੀ?
ਜੀ 200 ਵਾਲੀ, ਹਾਂਜੀ।
ਤੇ ਕਿੰਨੀ ਕੁ ਖੁਸ਼ੀ ਹੋਈ ਜਦੋਂ ਪਤਾ ਲੱਗਿਆ ਕਿ ਮੇਰਾ 5 ਲੱਖ ਰੁਪਏ ਦਾ ਇਨਾਮ ਲੱਗਿਆ?
ਨਹੀਂ, 1000 500 ਵਾਲਿਆਂ ਦੋ ਉਹ ਵੀ ਲੈ ਕੇ ਗਿਆ ਸੀ ਨਾਲ, ਲੋਹੜੀ ਬੰਪਰ ਵਾਲੀਆਂ। ਹਾਂਜੀ, ਉਹ 10 ਕਰੋੜ ਵਾਲੀ ਉਹ ਵੀ ਲੈ ਕੇ ਗਿਆ ਸੀ। ਪਰ ਪਰਮਾਤਮਾ ਨੇ ਮੈਨੂੰ ਜੋ ਦਿੱਤਾ ਸੋ ਦਿੱਤਾ, ਬਹੁਤ ਵਧੀਆ ਆ।
ਤੇ ਜਦੋਂ ਪਤਾ ਲੱਗਿਆ ਕਿ ਮੇਰਾ ਇਨਾਮ ਲੱਗ ਚੁੱਕਾ, ਯਕੀਨ ਹੋ ਗਿਆ ਸੀ?
ਹਾਂਜੀ, ਮੈਨੂੰ ਯਕੀਨ ਹੋ ਗਿਆ ਸੀਗਾ। ਮੈਂ ਦੇਖਿਆ ਜੀ ਨੰਬਰ ਤਾਂ ਮੇਰਾ ਸੇਮ ਹੀ ਆ। ਮੈਂ ਕਿਸੇ ਮਤਲਬ ਹੈ ਨਾ, ਮੇਰਾ ਆਪਣੇ ਬ੍ਰਦਰ ਆ ਨਾਲ ਆਏ ਹੋ ਆ, ਅਤੇ ਮੈਂ ਇਹਨਾਂ ਦੇ ਨਾਲ ਨਾ ਰੇਹੜੀ 'ਤੇ ਨਾ ਛੋਲੇ ਭਟੂਰੇ ਅਸੀਂ ਖਾ ਰਹੇ ਸੀਗੇ, ਅਤੇ ਮੈਂ ਕਿਹਾ ਰਿਜ਼ਲਟ ਸੀਗਾ 7 ਤਰੀਕ ਦਾ, ਅਤੇ ਮੈਂ ਦੇਖਿਆ ਨਹੀਂ, ਕਿਉਂਕਿ ਇਹ ਨਾ ਸਾਡੇ ਨਾ ਗਰੁੱਪ ਬਣਿਆ ਆ ਮੁੰਡਿਆਂ ਦਾ। ਅਸੀਂ ਨਾ ਜਿਹੜਾ ਆਪਣੇ ਸਾਡੇ ਗੁਰੂ ਪੀਰ ਆ, ਜਿਹੜੇ ਸਾਡੇ ਪਿੱਤਰ ਆ, ਅਸੀਂ ਉਹਨਾਂ ਦੇ ਨਾ ਸੇਵਾ ਕਰਦੇ ਆ, ਉਹਨਾਂ ਦੇ ਨਾਂ ਦਾ ਮੇਲਾ ਕਰਵਾਉਂਦੇ ਆ। ਮੈਂ ਦਿੱਲੀ ਕਲੈਕਸ਼ਨ ਕਰਦਾ ਸੀਗਾ ਉਹਨਾਂ ਦੀ। ਸਾਡੇ ਜਿੱਦਾਂ ਆਪਣੇ ਰਿਸ਼ਤੇਦਾਰ ਵਾ, ਉਹ ਨਾ ਆਪਣਾ ਜੋ ਵੀ ਸਰਦਾ ਉਹ ਦਿੰਦੇ ਆ ਸਾਨੂੰ ਹਰ ਸਾਲ। ਅਤੇ ਹੈ ਨਾ ਮੈਂ ਕਲੈਕਸ਼ਨ 'ਤੇ ਗਿਆ ਸੀਗਾ, ਅਤੇ ਕੱਲ੍ਹ 7 ਤਰੀਕ ਨੂੰ ਰਾਤ ਨੂੰ ਮੈਂ ਫਗਵਾੜੇ ਕਲੈਕਸ਼ਨ ਕਰਦਾ ਸੀਗਾ, ਅਤੇ ਉਸ ਤੋਂ ਬਾਅਦ ਮੈਂ 8 ਤਰੀਕ ਹੋ ਗਈ ਮੈਨੂੰ, ਮੈਂ ਕਿਹਾ ਮੈਂ ਰਿਜ਼ਲਟ ਨਹੀਂ ਦੇਖਿਆ। ਫਿਰ ਮੈਂ ਰਿਜ਼ਲਟ ਦੇਖਿਆ ਤਾਂ ਫਿਰ ਮੈਨੂੰ ਲੱਗਾ, ਮੈਂ ਕਿਹਾ ਨੰਬਰ ਮੇਰਾ ਪਾਸ ਹੋ ਗਿਆ। ਫਿਰ ਅਸੀਂ ਛੋਲੇ ਭਟੂਰੇ ਖਾ ਕੇ ਮੈਂ ਬ੍ਰਦਰ ਦੇ ਨਾਲ ਆਇਆ ਵਾਪਸੀ ਘਰੇ। ਫਿਰ ਮੈਂ ਲੋਟਰੀ ਚੈੱਕ ਕੀਤੀ, ਮੈਂ ਕਿਹਾ ਜੀ ਹਾਂ ਨੰਬਰ ਪਾਸ ਆ। ਫਿਰ ਮੈਂ ਪਾਸ ਦੇਖਿਆ, ਫਿਰ ਹਾਂ ਯਕੀਨ ਹੋ ਗਿਆ ਮੈਨੂੰ। ਫਿਰ ਮੈਂ ਇਹਨਾਂ ਨੂੰ, ਵੀਰ ਜੀ ਉਹਨਾਂ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਜੀ ਸਾਡੀ ਲੋਟਰੀ ਪਾਸ ਹੋ ਗਈ ਆ। ਤਾਂ ਇਹਨਾਂ ਨੇ ਸਾਨੂੰ ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ ਸੱਦਿਆ, ਇਹਨਾਂ ਨੇ ਸਾਨੂੰ ਵਧਾਈਆਂ ਦਿੱਤੀਆਂ ਜੀ।
ਕੰਮ ਕੀ ਕਰਦੇ ਹੋ?
ਜੀ ਮੈਂ ਬੂਟ ਪਾਲਿਸ਼ ਦਾ ਕੰਮ ਕਰਦਾ ਹਾਂ, ਗੇੜਾ ਲਾਉਂਦਾ ਪਿੰਡਾਂ ਦੇ ਵਿੱਚ ਗੇੜਾ ਲਾਉਂਦਾ ਆ ਜੀ।
ਕਿੰਨੀ ਕੁ ਲੋੜ ਸੀ ਇਸ ਪੈਸੇ ਦੀ ਜਿਹੜੀ ਇਨਾਮ ਰਾਸ਼ੀ ਤੁਹਾਨੂੰ ਮਿਲੀ ਹੈ?
ਜੀ ਮੈਨੂੰ ਲੋੜ ਤਾਂ ਸੀਗੀ, ਜੈਸੇ ਕਿ ਕਰਜ਼ਾ ਵੀ ਹੈਗਾ ਆ, ਅਤੇ ਚਲੋ ਮਾੜਾ ਮੋਟਾ ਉਤਰ ਜੂਗਾ ਕੁਛ। ਚਾਰ ਗੁੱਡੀਆਂ ਮੇਰੇ, ਇੱਕ ਕਾਕਾ ਆ, ਅਤੇ ਉਹਨਾਂ ਦੇ ਨਾਂ ਕਰਵਾ ਦੂੰਗਾ ਜੋ ਵੀ ਆ, ਜੋ ਬਚੂਗਾ।
ਸੋ ਕਿਵੇਂ ਦੇਖਦੇ ਹੋ, ਪਹਿਲਾਂ ਤਾਂ ਇੱਕ ਆਸ ਹੁੰਦੀ ਹਰੇਕ ਨੂੰ, ਜਿੰਨਾ ਵੀ ਕੋਈ ਲੋੜਵੰਦ ਹੁੰਦਾ ਉਹਨੂੰ ਇੱਕ ਆਸ ਹੁੰਦੀ ਹੈ ਕਿ ਚਲੋ ਮੇਰੀ ਲਾਟਰੀ ਨਿਕਲੇ ਤਾਂ ਮੇਰੀ ਕਿਸਮਤ ਚਮਕੇ, ਤਾਂ ਜੋ ਮੈਂ ਆਪਣਾ ਕਰਜ਼ਾ, ਜਿਵੇਂ ਤੁਸੀਂ ਦੱਸਿਆ ਕਿ ਕਰਜ਼ਾ ਉਤਾਰ ਸਕਾਂ। ਕਿੰਨੇ ਸਮੇਂ ਤੋਂ ਕਰਜ਼ਾ ਤੁਹਾਡਾ ਚੜ੍ਹਿਆ ਹੋਇਆ ਸੀ?
ਸਰ ਕਰਜ਼ਾ ਤਾਂ ਕਾਫੀ ਸਮੇਂ ਤੋਂ ਚੱਲਦਾ ਪਿਆ, ਬਸ ਲੋਕਾਂ ਦਾ ਇੱਦਾਂ ਹੀ ਵਿਆਜ ਹੀ ਭਰੀ ਗਏ ਸੀ ਜੀ।
ਉਦੋਂ ਫਿਰ ਮਨ ਤਾਂ ਬਹੁਤ ਖੁਸ਼ ਹੋਇਆ ਹੋਏਗਾ ਜਦੋਂ ਲੋਟਰੀ ਦਾ ਇਨਾਮ ਲੱਗਿਆ ਤੇ ਸੋਚਿਆ ਹੋਏਗਾ ਕਿ ਮੈਂ ਸਾਰਾ ਕਰਜ਼ਾ ਉਤਾਰ ਕੇ ਕਰਜ਼ਾ ਮੁਕਤ ਹੋ ਜਾਊਂਗਾ।
ਜੀ ਬਿਲਕੁਲ, ਮੈਂ ਤਾਂ ਪਰਸੋਂ ਤੋਂ ਹੀ ਖੁਸ਼ ਹਾਂ। ਮੈਂ ਕਿਹਾ ਇਹ ਮੇਰੇ ਨਾਲ ਕਿਹੜਾ ਸੀਨ ਹੋ ਗਿਆ, ਮਹਾਰਾਜ ਨੇ ਕਿਹੜਾ ਕਿਰਪਾ ਕਰਤੀ ਆ। ਚਲੋ ਜਿਨ੍ਹਾਂ ਦਾ ਸੀਗਾ, ਜਿਨ੍ਹਾਂ ਦਾ ਮੈਂ ਵਿਆਜ ਭਰਦਾ ਸੀ, ਜਿਨ੍ਹਾਂ ਦਾ ਮੈਂ ਰੋਜ਼ ਫੋਨ 'ਤੇ ਸੁਣਦਾ ਸੀਗਾ ਮਾੜਾ ਚੰਗਾ, ਉਦੋਂ ਉਹਨਾਂ ਤੋਂ ਮੈਨੂੰ ਛੁਟਕਾਰਾ ਮਿਲ ਜਾਊਗਾ।
ਕੀ ਕਹਿਣਾ ਚਾਹੋਗੇ, ਗਾਂਧੀ ਬ੍ਰਦਰਜ਼ ਦੀ ਦੁਕਾਨ ਤੋਂ ਟਿਕਟ ਖਰੀਦੀ, ਇਨਾਮ ਲੱਗ ਗਿਆ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਦਾਂ ਹੀ ਟਿਕਟ ਖਰੀਦਣ ਆਇਆ ਕਰੋਗੇ ਇਹਨਾਂ ਦੀ ਦੁਕਾਨ ਤੇ?
ਮੈਂ ਜੀ ਇਹਨਾਂ ਦੇ ਨਾਲ ਨਾ ਜਦੋਂ ਤੱਕ ਮੇਰੇ ਸਾਹ ਆ, ਉਦੋਂ ਤੱਕ ਮੈਂ ਇਹਨਾਂ ਦੇ ਨਾਲ ਲਾਈਫ ਟਾਈਮ ਇਹਨਾਂ ਦੇ ਨਾਲ ਜੁੜਿਆ ਪਿਆ ਜੀ। ਜੀ।
ਸੋ ਕੀ ਕਹਿਣਾ ਚਾਹੋਗੇ, ਇਹਨਾਂ ਨੇ ਵੱਖ-ਵੱਖ ਥਾਵਾਂ ਤੇ ਆਪਣੀਆਂ ਦੁਕਾਨਾਂ ਵੀ ਖੋਲ੍ਹੀਆਂ, ਹੁਸ਼ਿਆਰਪੁਰ 'ਚ ਵੀ ਇੱਕ ਦੁਕਾਨ ਖੋਲ੍ਹ ਦੇਣ ਹੁਣ, ਤੁਹਾਨੂੰ ਲੁਧਿਆਣੇ ਨਾ ਆਉਣਾ ਪਵੇ।
ਜੀ ਨਹੀਂ, ਭਾਵੇਂ ਹੁਸ਼ਿਆਰਪੁਰ ਦੁਕਾਨ ਖੋਲ੍ਹ ਦੇਣ, ਪਰ ਸਾਡਾ ਨਾ ਮੇਨ ਪੁਆਇੰਟ ਇਹ ਆ, ਅਸੀਂ ਇਹਨਾਂ ਨੂੰ ਮਿਲਣਾ ਆ, ਅਸੀਂ ਇਹਨਾਂ ਦੇ ਦਰਸ਼ਨ ਕਰ ਲੈਣੇ ਆ ਬਸ। ਹੁਸ਼ਿਆਰਪੁਰ ਅਸੀਂ ਲੁਧਿਆਣੇ ਹੀ ਪਾਉਣੀ ਆ, ਇੱਥੇ ਹੀ ਆਇਆ ਕਰਾਂਗੇ, ਮਹਾਰਾਜ ਦੀ ਕਿਰਪਾ ਆ।
ਮਨਮੀਤ ਜੀ, ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਤੇ ਗੱਲ ਤਾਂ ਤੁਸੀਂ ਸੁਣੀ ਲਈ ਕਿ ਸਪੈਸ਼ਲ ਲੁਧਿਆਣੇ ਜ਼ਰੂਰ ਆਉਣਾ, ਚਾਹੇ ਹੁਸ਼ਿਆਰਪੁਰ ਦੁਕਾਨ ਖੋਲ੍ਹ ਦੇਣ।
ਬਿਲਕੁਲ ਜੀ, ਇਹ ਪਿਆਰ ਹੈ, ਦੇਖ ਲਓ, ਐਵੇਂ ਨਹੀਂ ਪਿਆਰ ਮਿਲਦਾ। ਗੁਰੂ ਨਾਨਕ ਨੇ ਨਾ ਜਿਹੜੀ ਮਿਹਨਤ ਕਰਾਈ ਹੈ ਨਾ ਜੀਵਨ 'ਚ, ਉਸ ਵਕਤ ਸਾਨੂੰ ਨਿਖਾਰਿਆ, ਸਵਾਰਿਆ, ਫਿਰ ਜਾ ਕੇ ਇਹ ਸਾਨੂੰ ਇਨਾਮ ਦੇ ਰੂਪ ਵਿੱਚ ਇਹ ਪਿਆਰ ਮਿਲਿਆ।
ਜੀ।
ਪੈਸੇ ਤੇ ਇਹਨਾਂ ਨੂੰ ਮਿਲ ਜਾਣੇ ਹੈ, ਜੋ ਇਹ ਪਿਆਰ ਮਿਲਿਆ ਮੈਨੂੰ, ਇਹ ਗੁਰੂ ਨਾਨਕ ਦੀ ਵਡਿਆਈ ਹੈ, ਉਹਨਾਂ ਇਮਾਨਦਾਰੀ ਹੈ।
ਜੀ ਹਾਂਜੀ, ਬਿਲਕੁਲ।
ਆਪਾਂ ਆਪਣਾ ਇਮਾਨਦਾਰੀ ਦਾ ਢੋਲ ਨਹੀਂ ਪਿੱਟਦੇ। ਗਾਹਕ ਦੇ ਮੂੰਹ ਤੋਂ ਜਦ ਲਫ਼ਜ਼ ਸੁਣੀਦਾ ਨਾ, ਤੇ ਉਸ ਤੋਂ ਵੱਡੀ ਕੋਈ ਕਮਾਈ ਨਹੀਂ।
ਹਾਂਜੀ।
ਤੇ ਰਹੀ ਗੱਲ, ਇਹਨਾਂ ਦਾ ਪ੍ਰਾਈਜ਼ 5 ਲੱਖ ਦਾ ਲੱਗਿਆ। ਇਸ ਤੋਂ ਪਹਿਲਾਂ 31 ਅਕਤੂਬਰ ਹੁਸ਼ਿਆਰਪੁਰ ਕਰੋੜ ਦਾ ਵੀ ਲੱਗਿਆ ਸੀ, ਤੇ ਦੇਖਿਆ ਹੋਣਾ।
ਹਾਂਜੀ ਹਾਂਜੀ, ਪਤਾ ਆ, ਪਤਾ ਆ ਜੀ, ਹਾਂਜੀ।
ਠੀਕ ਹੈ, ਹੁਸ਼ਿਆਰਪੁਰ ਨਾਲ ਹੁਣ ਖਾਸ ਰਿਸ਼ਤਾ ਹੋ ਗਿਆ ਇੱਕ, ਪ੍ਰਾਈਜ਼ ਉੱਥੇ ਆ ਰਹੇ ਹੈ।
ਹਾਂਜੀ।
ਪਿਛਲੀ ਵਾਰੀ ਵੀ ਤੁਸੀਂ ਕਵਰ ਕੀਤਾ ਸੀ, ਦੁੱਖ ਨਿਵਾਰਨ ਆਏ ਲੇਡੀਜ਼ 200 ਦੀ ਇੱਕ ਟਿਕਟ ਪਾ ਕੇ ਗਏ, 10 ਲੱਖ ਲੱਗਿਆ।
ਹਾਂਜੀ,
2 ਦਿਨ ਪਹਿਲਾਂ ਤੁਸੀਂ ਕਵਰ ਕੀਤਾ 3 ਲੱਖ ਦਾ। 31 ਅਕਤੂਬਰ ਤੋਂ ਬਾਅਦ ਕਿਹੜੀ ਇੱਕ ਐਸੀ ਲਾਟਰੀ ਹੈ ਜਿਹਦੇ ਰਿਜ਼ਲਟ ਤੇ ਗਾਂਧੀ ਬ੍ਰਦਰਜ਼ ਦਾ ਨਾਮ ਨਹੀਂ ਆਇਆ, ਦੱਸੋ?
ਕਿਹੜਾ ਜਾਦੂ ਚਲਾਇਆ ਇਹੋ ਜਿਹਾ ਜਿਹੜੇ ਲਗਾਤਾਰ ਇਨਾਮ ਤੇ ਇਨਾਮ ਨਿਕਲਦੇ ਆ ਰਹੇ ਨੇ, ਕੋਈ ਲੋਟਰੀ ਖਾਲੀ ਨਹੀਂ ਜਾ ਰਹੀ?
ਅੱਜ ਜਾਦੂ ਦੱਸ ਦਈਏ ਲੋਕਾਂ ਨੂੰ, ਮੈਂ ਦੱਸਣ ਜਾ ਰਿਹਾ ਜਾਦੂ, ਇਹ ਪਿਆਰ,
ਦੱਸ ਦਿਓ।
ਸੱਚੀ ਗੱਲ ਹੈ ਜੀ, ਇਹ 'ਚ ਕੋਈ ਸ਼ੱਕ ਨਹੀਂ
ਇਹ ਪਿਆਰ ਦਾ ਜੋ ਜਾਦੂ ਹੈ ਨਾ, ਇਹ ਇਦਾਂ ਨਹੀਂ ਮਿਲਣਾ, ਇਮਾਨਦਾਰੀ ਦਿਖਾਣੀ ਪੈਣੀ ਹੈ।
ਜੀ।
ਸਾਡੇ ਨਾਮ ਤੇ ਜੇ 100 ਫੇਕ ਪੇਜ ਵੀ ਬਣ ਗਿਆ, ਲੇਕਿਨ ਪਿਆਰ ਕਰਨ ਵਾਲੇ ਲੱਖਾਂ ਨਹੀਂ, ਕਈ ਲੱਖਾਂ ਨੇ।
ਕਰੋੜਾਂ ਕਰੋੜਾਂ ਆ।
ਠੀਕ ਹੈ, ਠੀਕ ਹੈ, ਜੇ ਇੰਨੇ ਪਿਆਰ ਕਰਨ ਵਾਲੇ ਕਿ 150 ਹੇਟਰਸ ਵੀ ਪ੍ਰਵਾਨ ਨੇ, ਕੋਈ ਦਿੱਕਤ ਨਹੀਂ ਹੈ।
ਮਨ ਨੂੰ ਕਿੰਨੀ ਕੁ ਖੁਸ਼ੀ ਹੋਈ ਜਦੋਂ ਤੁਸੀਂ ਵੀ ਹੁਣੇ ਹੀ ਸੁਣਿਆ ਹੋਏਗਾ, ਤੁਹਾਨੂੰ ਵੀ ਪਤਾ ਨਹੀਂ ਹੋਏਗਾ ਕਿ ਵੀਰ ਜੀ ਦੇ ਕਰਜ਼ਾ ਵੀ ਜਿਹੜਾ ਸਿਰ ਤੇ ਚੜਿਆ ਹੋਇਆ, ਤੇ ਉਹ ਕਹਿੰਦੇ ਵੀ ਇਸ ਇਨਾਮ ਰਾਸ਼ੀ ਦੇ ਨਾਲ ਮੈਂ ਕਰਜ਼ਾ ਉਤਾਰ ਕੇ ਤੇ ਬਾਕੀ ਆਪਣੇ ਬੱਚਿਆਂ ਦੇ ਨਾਮ ਕਰਵਾ ਦੂੰਗਾ।
ਬਿਲਕੁਲ, ਮੇਰਾ ਜੀਵਨ ਸਫਲ ਹੋ ਗਿਆ ਜੀ। ਜੇ ਮੇਰੇ ਕੋਲ ਇਹ ਕੰਮ ਹੋ ਰਹੇ ਨੇ ਤੇ ਮੈਂ ਪ੍ਰਮਾਤਮਾ ਨੂੰ ਕਹੂੰਗਾ, ਹੇ ਸੱਚੇ ਪਾਤਸ਼ਾਹ, ਆਖਰੀ ਸਾਹ ਤੱਕ ਇੱਦਾਂ ਹੀ ਕਰਦਾ ਰਹੀਂ, ਜਿਨ੍ਹਾਂ ਨੂੰ ਲੋੜ ਹੋਵੇ ਉਹਨਾਂ ਨੂੰ ਤੇ ਦਈ ਜ਼ਰੂਰ, ਕਿਉਂਕਿ ਜੇ ਮੈਂ ਟਿਕਟ ਵੇਚ ਹੀ ਰਿਹਾ ਕਰੋੜਾਂ ਲਈ ਤੇ ਉਹਨਾਂ ਨੂੰ ਕਿਉਂ ਨਹੀਂ ਜਾਵੇ ਜਿਨ੍ਹਾਂ ਨੇ ਦੇਣਾ ਲੈਣਾ। ਉਹਨਾਂ ਦਾ ਗੁਰੂ ਨਾਨਕ ਰਾਖਾ ਜੀ। ਇਹਨਾਂ ਨੇ ਵੀ ਆਪਣੇ ਕਰਮਾਂ ਨਾਲ ਇਨਾਮ ਜਿੱਤਿਆ। ਅੱਜ ਖੜੇ ਹਾਂ 70 ਨੰਬਰ ਦੁਕਾਨ ਤੇ, ਜੋ ਕਿ ਰੇਲਵੇ ਸਟੇਸ਼ਨ ਦੀ ਬਿਲਕੁਲ ਪੰਜਵੀਂ ਦੁਕਾਨ ਹੈ। ਬਹੁਤ ਸਾਰੇ ਲੋਕ ਨਾ ਕਹਿੰਦੇ ਆ ਗਾਂਧੀ ਦੀ ਦੁਕਾਨ ਨਹੀਂ ਹੈ, ਕਿਉਂਕਿ ਇੱਥੇ ਮੈਂ ਘੱਟ ਮਿਲਦਾ। ਪਰਮਜੀਤ ਜੀ ਇਹ ਦੁਕਾਨ ਨੂੰ ਦੇਖਦੇ ਨੇ। ਤੇ ਤੁਹਾਡੇ ਅੱਗੇ ਦੋਸਤੋ, ਉਧਰ ਦੇ ਰਸ਼ ਨੂੰ ਦੇਖਦੇ ਹੋਏ ਘੰਟਾ ਘਰ ਦੇ ਇਹ ਦੁਕਾਨ ਖੋਲ੍ਹੀ ਹੈ। ਇਸ ਦੁਕਾਨ ਨੂੰ ਵੀ ਪਿਆਰ ਦਿਓ। ਅਸੀਂ ਇਹ ਦੁਕਾਨ ਸਵੇਰ ਪ੍ਰੋਪਰਲੀ ਟਾਈਮ ਤੇ ਖੋਲ੍ਹ ਦਿੰਦੇ ਹਾਂ। ਜਿਵੇਂ ਜਿਵੇਂ ਤੁਹਾਡਾ ਪਿਆਰ ਵਧੂਗਾ, ਅਸੀਂ ਤੇ ਇਹ ਸੋਚ ਕੇ ਖੋਲ੍ਹੀ ਹੈ ਕਿ ਕੋਈ ਐਸਾ ਮਾਸਟਰ ਪਲਾਨ ਆ ਜਾਏ, ਰੇਲਵੇ ਸਟੇਸ਼ਨ ਦੇ ਨੇੜੇ 24/7 ਵੀ ਕੰਮ ਕਰੀਏ ਅਸੀਂ ਲਾਟਰੀ ਦਾ। ਅਸੀਂ ਤੇ ਇਹ ਸੋਚ ਰੱਖ ਕੇ ਕਰਦੇ ਹਾਂ। ਹਾਂ, ਤੁਹਾਡੇ ਵੀਡੀਓ ਦੇ ਰਾਹੀਂ ਇੱਕ ਆਹਵਾਨ ਹੈ ਕਿ ਜ਼ਿਆਦਾ ਕੁਆਂਟਿਟੀ 'ਚ ਲਾਟਰੀ ਨਾ ਪਾਓ, ਇੱਕ ਅੱਧੀ ਲਾਟਰੀ ਪਾਓ, ਕਿਸਮਤ ਅਜਮਾਓ। ਜ਼ਰੂਰਤ ਤੋਂ ਜ਼ਿਆਦਾ ਪੈਸਾ ਲਾ ਕੇ ਲਾਟਰੀ 'ਚ ਕਰਜ਼ਾਈ ਨਾ ਹੋਈਓ ਭਰਾਵਾ। ਗਾਂਧੀ ਬ੍ਰਦਰਸ ਇੱਕ ਅੱਧੀ ਲਾਟਰੀ ਕਿਸਮਤ ਅਜਮਾਨ ਦੇ ਜਰੀਏ ਨੂੰ ਹੀ ਹੱਕ 'ਚ ਲੈਂਦਾ। ਜੇ ਤੁਸੀਂ ਜ਼ਿਆਦਾ ਲਾਟਰੀ ਪਾਉਂਦੇ ਹੋ ਜਾਂ ਆਨਲਾਈਨ ਲਾਟਰੀ ਦੀ ਫੋਟੋ ਖਰੀਦ ਲੈਂਦੇ ਹੋ ਔਰ ਉਹਦੇ ਹੀ ਤੁਹਾਡਾ ਨੁਕਸਾਨ ਹੁੰਦਾ, ਗਾਂਧੀ ਉਹਦਾ ਜ਼ਿੰਮੇਵਾਰ ਨਹੀਂ ਹੈ। ਜਿਸ ਤਰ੍ਹਾਂ ਫਿਜ਼ੀਕਲ ਹੁਸ਼ਿਆਰਪੁਰ ਤੋਂ ਚੱਲ ਕੇ ਆ ਕੇ ਲਾਟਰੀ ਪਾ ਕੇ ਗਏ ਨੇ, ਇਸ ਤਰ੍ਹਾਂ ਹੀ ਤੁਸੀਂ ਸਾਡੀ ਦੁਕਾਨਾਂ ਤੇ ਆਉਣਾ। ਬਹੁਤ ਸਾਰੀਆਂ ਬ੍ਰਾਂਚਾਂ ਖੋਲ੍ਹ ਚੁੱਕੇ ਹਾਂ ਤੇ ਹੁਣ ਬਸ ਇਹੀ ਕਹਾਂਗੇ, ਕਿ ਇਸ ਦੁਕਾਨ ਨੂੰ ਪਿਆਰ ਦੇਣਾ। ਭਾਈ ਸਾਹਿਬ ਸਾਡੇ 10 ਘੰਟੇ ਇੱਥੇ ਤੁਹਾਡਾ ਇੰਤਜ਼ਾਰ ਕਰਦੇ ਨੇ।
ਗਾਂਧੀ ਜੀ, ਲੋਕ ਤਾਂ ਕਹਿੰਦੇ ਨੇ ਵੱਧ ਤੋਂ ਵੱਧ ਲੋਟਰੀ ਟਿਕਟ ਖਰੀਦੋ ਤਾਂ ਜੋ ਤੁਹਾਡਾ ਸੁਪਨਾ ਵੀ ਸਾਕਾਰ ਹੋਵੇ ਤੇ ਨਾਲ ਤੁਹਾਨੂੰ ਵੀ ਫਾਇਦਾ ਹੋਵੇ। ਤੁਸੀਂ ਕਹਿ ਰਹੇ ਹੋ ਘੱਟ ਲੋਟਰੀਆਂ ਖਰੀਦੋ, ਫਿਰ ਇਹ 'ਚ ਤੁਹਾਨੂੰ ਕੀ ਫਾਇਦਾ?
ਭਾਜੀ, ਗੱਲ ਇਸ ਤਰ੍ਹਾਂ ਨਾ ਕਿ ਮੇਰਾ ਇੱਕ ਹਮੇਸ਼ਾ ਥਿਊਰੀ ਹੈ, ਜੈਨੂਅਨ ਗੱਲ ਕਰਨੀ ਹੈ। ਮੈਂ ਭਾਜੀ ਮੁਕੇਸ਼ ਅੰਬਾਨੀ ਨਹੀਂ ਬਣਨਾ ਪੈਸੇ ਬਹੁਤ ਇਕੱਠੇ ਕਰਕੇ। ਮੇਰਾ ਰਿਜ਼ਕ ਚੱਲਦਾ ਰਹੇ, ਮੇਰੇ ਜਿਹੜੇ ਸਟਾਫ ਮੈਂਬਰਸ ਨੇ ਇਹਨਾਂ ਦੀ ਦਾਲ ਰੋਟੀ ਚੱਲਦੀ ਰਵੇ, ਇਸ ਤੋਂ ਜ਼ਿਆਦਾ ਸਾਨੂੰ ਕੁਝ ਨਹੀਂ ਹੈ। ਔਰ ਇਹ ਗਾਹਕਾਂ ਦਾ ਆਸ਼ੀਰਵਾਦ ਦੇ ਰੂਪ ਵਿੱਚ ਪਿਆਰ ਬਣਿਆ ਰਵੇ ਤੇ ਪ੍ਰਾਈਜ਼ ਆਉਂਦੇ ਰਹਿਣ। ਜੇ ਮੇਰੀ ਸੇਲ ਵੀ ਘਟੇਗੀ ਨਾ, ਮੈਨੂੰ ਹੁਣ ਇਹ ਇਨਾਮ ਨਿਕਲਿਆ ਨਾ ਭਾਜੀ, ਇਹਦੇ 'ਚ ਕੁਝ ਤਿਲ ਫੁੱਲ ਸਾਨੂੰ ਮਿਲ ਜਾਣਾ। ਅਸੀਂ ਤੇ ਇਨਾਮ ਦੀ ਬਰਕਤ ਲੈਣੀ ਹੈ, ਸੇਲ ਤੇ ਹੋਈ ਜਾਣੀ ਹੈ ਪਿਆਰ ਨਾਲ ਥੋੜੀ ਥੋੜੀ ਕਰ।
ਸੋ ਹੁਣ ਜਿਹੜੇ ਲੋਕ ਲੋਟਰੀ ਖਰੀਦਣਾ ਚਾਹੁੰਦੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀ ਕਿਹੜੀ ਲੋਟਰੀ ਖਰੀਦ ਸਕਦੇ ਨੇ?
ਆਜੋ ਦੇਖ ਲਓ, ਲੋਹੜੀ ਬੰਪਰ ਦੇਖ ਰਹੇ, ਹੋਲੀ ਬੰਪਰ ਸੌਰੀ ਜੀ, 3 ਕਰੋੜ ਵਾਲੀ। ਯਾਦ ਦਿਲਾ ਦੇਣਾ, 2022, 2023 ਤੇ 2024, ਇਹ ਤਿੰਨੋਂ ਡਰਾ ਦੇ ਵਿੱਚ ਫਸਟ ਪ੍ਰਾਈਜ਼ ਅਸੀਂ ਕੱਢਿਆ ਸੀ ਹੋਲੀ ਬੰਪਰ 'ਚ। ਹੋਰ ਸਾਰੇ ਇੰਟਰਵਿਊ ਤੁਸੀਂ ਕਵਰ ਕੀਤੇ ਹੋਣੇ ਨੇ। ਮਹਾਸ਼ਿਵਰਾਤਰੀ ਦੀ ਲਾਟਰੀ ਹੈ 3 ਕਰੋੜ ਰੁਪਏ ਵਾਲੀ, ਸੀਮਿਤ ਮਾਤਰਾ ਦੀ ਟਿਕਟ ਹੈ, ਵਿਦਆਊਟ ਸੀਰੀਜ਼ ਪ੍ਰਾਈਜ਼ ਹੈ। ਹਰ ਮਹੀਨੇ ਇੱਕ ਕਰੋੜਪਤੀ ਬਣਾਉਣ ਵਾਲੀ 200 ਰੁਪਏ ਵਾਲੀ ਲਾਟਰੀ ਸਾਡੇ ਕੋਲ ਐਤਕੀ ਕਰੋੜਪਤੀ ਨਹੀਂ, ਪਿਛਲੇ ਦੋ ਡਰਾਵਾਂ ਤੋਂ ਲੱਖਪਤੀ ਜ਼ਰੂਰ ਬਣਾਏ ਨੇ। ਇਹ ਗਰੰਟਿਡ ਪ੍ਰਾਈਜ਼ ਵਾਲੀ ਲਾਟਰੀਆਂ ਨੇ। ਬਾਕੀ ਪੰਜਾਬ ਸਰਕਾਰ ਦੀ 100 ਰੁਪਏ ਵਾਲੀ ਵੀ ਹੈ। ਤੇ ਬਸ ਇਹੀ ਇਹ ਕਵਾਂਗਾ ਕਿ ਜਦ ਵੀ ਆਓ, ਇੱਕ ਇੱਕ ਟਿਕਟ ਕਿਸਮਤ ਅਜਮਾਨ ਜੋਗੀ ਲਓ। ਲੋਹੜੀ ਹੋਲੀ ਬੰਪਰ ਜਰਾ ਵੱਡਾ ਹੈ, ਇਹਦਾ ਅਗਰ ਸੇਮ ਨੰਬਰ ਲੈ ਲੋਗੇ ਤੇ ਜ਼ਿਆਦਾ ਫਾਇਦਾ ਜੀ।
ਜੀ, ਸੋ ਬਿਲਕੁਲ 5 ਲੱਖ ਰੁਪਏ ਦਾ ਤੀਸਰਾ ਇਨਾਮ Punjab State Dear Monthly Lottery ਦੇ ਵਿੱਚੋਂ ਇਸ ਪਰਿਵਾਰ ਦਾ ਨਿਕਲਿਆ। ਹੁਸ਼ਿਆਰਪੁਰ ਤੋਂ ਸਪੈਸ਼ਲ ਲੁਧਿਆਣਾ ਸ਼ਹਿਰ ਦੇ ਵਿੱਚ ਪਹੁੰਚ ਕੇ ਗਾਂਧੀ ਬ੍ਰਦਰਜ਼ ਵਾਲਿਆਂ ਦੀ ਦੁਕਾਨ ਦੇ ਉੱਤੇ ਇਹਨਾਂ ਨੇ ਇਹ ਲੋਟਰੀ ਟਿਕਟ ਖਰੀਦੀ ਸੀ ਤੇ ਜਿਸ ਦੇ ਵਿੱਚ ਇਹਨਾਂ ਦਾ ਇਨਾਮ ਨਿਕਲਿਆ। ਸੋ ਜੇਕਰ ਤੁਸੀਂ ਵੀ ਲੋਟਰੀ ਖਰੀਦਣਾ ਚਾਹੁੰਦੇ ਹੋ ਤਾਂ ਗਾਂਧੀ ਬ੍ਰਦਰਜ਼ ਵਾਲਿਆਂ ਨੇ 70 ਨੰਬਰ ਦੁਕਾਨ ਰੇਲਵੇ ਸਟੇਸ਼ਨ ਦੇ ਗੇਟ ਦੇ ਬਿਲਕੁਲ ਨਾਲ ਜਿਹੜੀ ਆ ਉਹ ਖੋਲ ਦਿੱਤੀ ਹੈ। ਸੋ ਤੁਸੀਂ ਇੱਥੇ ਆ ਕੇ ਲੋਟਰੀ ਟਿਕਟ ਖਰੀਦੋ ਤੇ ਆਪਣਾ ਕਰੋੜਪਤੀ ਬਣਨ ਦੇ ਸੁਪਨੇ ਨੂੰ ਸਾਕਾਰ ਕਰੋ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਕਤਿਆਲ, daily post punjabi.